ਟਾਰਜਨ ਏ ਬਾਹੂਬਲੀ ਤੇ ਟਾਰਜਨ, ਬਾਹੂਬਲੀ ਤੇ ਟਾਰਜਨ, ਬਾਹੂਬਲੀ ਤੇ ਟਾਰਜਨ, ਬਾਹੂਬਲੀ ਤੇ ਟਾਰਜਨ।
ਆਪਣੇ ਪੂਰੀ ਕਬੱਡੀ ਪਾਉਣ ਦੇ ਲਈ ਤਿਆਰ ਬਰ ਤਿਆਰ ਹੈ। ਚਾਰ ਜਾਫੀ ਨੇ, ਇੱਕ ਪਾਸੇ ਜੱਗਾ ਚਿੱਟੀ ਦਾ, ਇਹ ਹੈਰੀ ਹੋਣੀ ਵੀਰ ਨੇ। ਸਭ ਦਾ ਧੰਨਵਾਦ ਹੈ। ਕਿਤੇ
ਸਪੀਕਰਾਂ ਨਾ ਬੋਲਦਾ ਵੱਡੇ ਮੱਲਾਂ ਦਾ, ਸਿਰੇ ਦੀਆਂ ਕੌਡੀਆਂ ਪਾਉਂਦਾ ਏ ਮੰਨਾ ਪਿੰਡ ਬੱਲਾਂ ਦਾ। ਆਓ ਮੰਨਾ ਪਿੰਡ ਬੱਲਾਂ ਦਾ, ਇਹ ਜੱਫੇ ਵੀ ਲਾਉਂਦਾ ਤੇ ਰੇਡਰਾਂ ਦੇ ਸੁਪਨਿਆਂ 'ਚ ਵੀ ਆਉਂਦਾ।
ਇਹ ਸੁਪਨਿਆਂ ਵਿੱਚ ਵੀ ਆਉਂਦਾ। ਆਉਂਦੀਆਂ ਨੇ, ਪਹਿਲਾਂ ਵੀ ਚੜੀਆਂ ਸੀ, ਇਹ ਚੜੀਆਂ ਰਹਿਣਗੀਆਂ, ਪਰ ਕਹਿੰਦੇ ਪ੍ਰਮਾਤਮਾ ਰੁਤਬੇ ਆਓ ਪ੍ਰਮਾਤਮਾ ਸ਼ੌਹਰਤਾਂ ਦਿੰਦਾ। ਦਿਲੋਂ ਧੰਨਵਾਦ ਹੈ, ਪਰ ਇਹ ਮਿਹਨਤ ਕਰਕੇ ਅੱਗੇ ਆਏ ਹੈ।
ਹੈਂ?
ਅੱਜ ਬੈਠਾ ਕਬੱਡੀ ਦਾ ਚੀਤਾ ਬੈਠਾ, ਭੋਰਾ ਮਾਨ ਨਹੀਂ, ਭੋਰਾ ਹੰਕਾਰ ਨਹੀਂ, ਜਿੰਨਾ ਚਿਰ ਖੇਡੀ ਅਣਖ ਨਾਲ ਖੇਡੀ ਹੈ, ਅੱਜ ਜਿੰਨਾ ਚਿਰ ਖੇਡੀ ਜੁਰਤ ਨਾਲ ਖੇਡੀ ਹੈ।
ਚੌਥੇ ਹੀ ਸੀ ਮੈਨੂੰ ਲੱਗਦਾ ਸ਼ਾਇਦ ਪੀਤਾ ਹੋਣਾ, ਰਾਤ ਦਾ ਪੀਤਾ ਜਾਂ ਕਈ ਨਹੀਂ ਪੀਤਾ ਕਿਤੇ।
ਮਿਹਰ ਕਰੇ ਪ੍ਰਮਾਤਮਾ, ਰੇਡ ਪੈਂਦੀ ਆ ਵੱਡਿਆ।
ਹਾਂ।
ਆਓ ਗੁਰਦਿੱਤ ਇਸ ਵੇਲੇ ਨੰਬਰ ਰੇਡਰ ਦਾ, ਮੂੰਹ ਸਪਰੇ।
ਆ ਕੇ ਗਿਆ ਕਰਨੇ ਪਾ ਕੇ ਗਿਆ। ਇਧਰ ਇਕਬਾਲ ਸਿੰਘ ਜੀ ਬੈਠੇ ਨੇ, ਕਹਿੰਦੇ ਜੱਗੇ ਦੇ ਹਰ ਜੱਫੇ ਦੇ ਇੱਕ ਇੱਕ ਹਜ਼ਾਰ ਦਿੱਤਾ ਜਾਵੇਗਾ। ਜੇ ਕਿਤੇ ਹਰ ਜੱਫੇ ਦੇ ਇੱਕ ਇੱਕ ਹਜ਼ਾਰ ਦਿੱਤਾ ਜਾਵੇਗਾ। ਕੁਲਦੀਪ ਸਿੰਘ ਜੀ ਫੜੈਚ, ਅਮਰੀਕ ਸਿੰਘ ਜੀ।
ਤਿੰਨ ਕਬੱਡੀਆਂ ਸ਼ੀਰਾ ਲਖਮੇੜੂ, ਮੋਹਰ ਖਾਨਵਾਲ, ਮਨਜੀਤ ਹੀਰਾ ਤੇ ਸੋਢੀ, ਉਹਨਾਂ ਵੱਲੋਂ ਕਹਿੰਦੇ ਗਿਆਰਾਂ ਹਜ਼ਾਰ ਦਾ ਐਲਾਨ ਹੋ ਗਿਆ। ਸਾਹਮਣੇ ਅੰਬੇ ਨੂੰ ਜਫਾ, ਇਹ ਨੌਜਵਾਨ ਮਿਲਨ ਕਾਲੇ ਸੰਘਿਆਂ ਵਾਲਾ ਬੱਲੇ ਬੱਲੇ ਕਰਵਾ ਗਿਆ। ਅਗਲੀ
ਦੇ ਨਾਲ ਕਿਤੇ ਟਰੈਕਟਰ ਦਿੱਤੇ ਗਏ, ਕਿਤੇ ਗੱਡੀਆਂ ਦਿੱਤੀਆਂ ਗਈਆਂ।
ਪਹਿਲਾਂ ਉਧਰ ਸੀ, ਮੈਂ ਕਿਹਾ ਹਾਲਤ ਜਿਹਾ ਦੇਖ ਕੇ ਉੱਧਰ ਜ਼ਿਆਦਾ ਵੀ ਉਹਨੂੰ ਲੈ ਨਹੀਂ ਆਏ।
ਸੁੱਖੀ ਬੈਂਸ ਨਹੀਂ ਪੁੱਜ ਸਕਿਆ। ਅਮਰੀਕ ਸਿੰਘ ਜੀ ਸਤਿਕਾਰਯੋਗ, ਇਹ
ਪੰਜ ਹਜ਼ਾਰ ਵਾਲਾ ਜਫਾ ਆ ਵੇਖਦਾ ਵੀ ਇਸ ਵੇਲੇ ਕਿਹਾ ਜਦ ਪਹਿਲੇ ਮੈਚ ਆਇਆ ਅਮਰੀਕ ਮੇਰੇ ਕੋਲੇ ਆਇਆ, ਕਹਿੰਦਾ ਵੀ ਸਤਕਰਨ ਭਾਜੀ ਨੇ ਯੂਰਪ ਭੇਜਿਆ, ਉਹਦਾ ਧੰਨਵਾਦ ਕਰਦੀ।
ਗੋਲਾ। ਆਹੋ।
ਆ ਪਿੰਡ ਦਾ ਮੁੰਡਾ, ਇਹਨੇ ਵੀ ਵਰਲਡ 'ਚ ਸੈਦੋਵਾਲ ਸੈਦੋਵਾਲ ਕਰਾਈ ਹੈ। ਇਹ ਨੌਜਵਾਨ ਜੱਗੂ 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 ਜੱਗੂ, ਜੱਫਾ ਲੱਗੂ ਲੱਗੂ ਲੱਗੂ, ਜੱਫਾ ਲੱਗੂ, ਏ ਸਿਰਾ ਸਿਰਾ ਹੋ ਰਿਹਾ ਹੈ ਔਰ
ਵੀ ਉਦੋਂ ਇਹ ਰੇਡ ਪਾਉਂਦੇ ਆ, ਪਤਾ ਉਹਨਾਂ ਨੂੰ ਵੀ ਆ ਵੀ ਕਦੋਂ ਅਸੀਂ ਮੌਕਾ ਸਾਂਭਣਾ। ਮਿਹਰ ਕਰੇ ਪਰਮਾਤਮਾ, ਸੱਚੇ ਪਾਤਸ਼ਾਹ ਚੜ੍ਹਦੀ ਕਲਾ ਵਿੱਚ ਰੱਖੇ। ਆਓ ਰੇਡਾਂ ਪੈਂਦੀਆਂ, ਜੱਫੇ ਲੱਗਦੇ, ਆਓ ਦੁਨੀਆ ਵਹਿੰਦੀ ਆ। ਰੈਫਰੀ ਡਿਸੀਜਨ ਆ, ਹੋਲਡ ਵਾਲਾ ਨੰਬਰ, ਰੈਫਰੀ ਡਿਸੀਜਨ ਅਮਰੇ ਬਾਹੂ।
ਆ ਲੈ ਤੇਰੀ।
ਦਿੱਤੇ ਜਾਣਗੇ। ਸਾਹਮਣੇ ਕਬੱਡੀ ਇਸ ਵੇਲੇ ਇਹ ਆ ਨੌਜਵਾਨ ਬਾਹੂਬਲੀ ਕਬੱਡੀ ਦਾ ਕਮਲ ਨਵੇਂ ਪਿੰਡੀਆ ਪਾ ਰਿਹਾ। ਚਾਰ ਜਾਫੀਆਂ ਵਿੱਚੋਂ ਕੀਤੀ ਹੋਈ ਨੌਜਵਾਨ ਦੀ ਕੋਸ਼ਿਸ਼, ਮੁਕਾਬਲਾ ਸਖਤ, ਨੰਬਰ ਵੇਖਦਾ ਵੀ ਕਮਲ ਨੇ ਆਪਣੀ ਟੀਮ ਲਈ ਜੋੜ ਦਿੱਤਾ।
ਉਹਦੀ ਤੋਂ ਲਿਆ ਤਾ।
ਪਿਆਰਾ ਮਨ ਵੀ ਸਾਊਂਡ ਦਾ ਦਿਲ ਤੋਂ ਧੰਨਵਾਦ ਹੈ।
ਹਾਂ।
ਜੇ ਕਬੱਡੀ ਦੇਖਣੀ, ਪੈਰਾਂ ਦੇ ਨੋਹ ਤੋਂ ਲੈ ਕੇ ਆਹ ਸਿਰ ਦੇ ਵਾਲਾਂ ਤੱਕ ਧਿਆਨ ਮਾਰਿਆ ਕਰੋ ਵੀ ਕਿਹਦਾ ਕਿੱਥੇ ਯੋਗਦਾਨ ਰਿਹਾ।
ਫੇਰ ਆ ਗੋਰੇ ਤੋਂ ਲਵਾਈ ਸੀ ਕੁੱਤੀ ਇਹਨੇ।
ਆਹ ਕਾਲੇ ਸਿੰਘਾਂ ਵਾਲਾ ਸਨੀ ਰਕਾਨੇ ਲੁੱਟੀ ਜਾਂਦਾ ਮੇਲੇ, ਮਾਰ ਕੇ ਦੇ ਨਹੀਂ ਖਾਂਦੇ ਅਮੜਿਆ।
ਤਾਂ ਉਹ ਦਿੱਤਾ, ਊਂ ਕਾਹਨੂੰ ਦਿੰਦਾ ਸੀ ਭੈਣ ਦਾ ਯਾਰ।
ਛਿੰਦੇ ਮੰਗੀ ਦੇ ਚੇਲੇ ਇਹ ਅੰਦਾਜ਼ੇ ਗੱਭਰੂ ਇਸ ਵੇਲੇ ਸਨੀ ਤਗੜਾ ਜੱਫਾ ਲਾਗੇ। ਲੱਖੂ ਦਾ ਵੀ ਧੰਨਵਾਦ ਹੈ। ਜਿਹੜੇ ਵੀਰ ਸ਼ਰਾਬ ਪੀਤੀ ਹੋਈ ਗਰਾਊਂਡ 'ਚ ਆ ਰਹੇ ਆ, ਉਹਨਾਂ ਨੂੰ ਬੇਨਤੀ ਹੈ ਵੀ ਇਹ ਖਿਡਾਰੀਆਂ ਲਈ ਪੂਜਣਯੋਗ ਸਥਾਨ ਹੈ, ਪਲੀਜ਼ ਕੋਈ ਵੀ ਵੀਰ ਗਰਾਊਂਡ ਦੇ ਵਿੱਚ ਨਾ ਆਵੇ, ਹੱਥ ਜੋੜ ਕੇ ਬੇਨਤੀ ਹੈ। ਸਾਹਮਣੇ ਇਸ ਵੇਲੇ ਗੁਰਦਿੱਤ ਹੈ, ਆਓ ਵੇਖਦਾ ਵੀ ਇਸ ਵੇਲੇ ਟੱਕਰ ਸਿਰੇ ਦੀ ਲੱਗਿਆ ਪਿਆ ਜ਼ੋਰ ਦੋਨੋਂ ਕਬੱਡੀ ਖਿਡਾਰੀਆਂ ਦੇ ਦਰਮਿਆਨ। ਨੰਬਰ ਕਹਿੰਦੇ ਇਸ ਵੇਲੇ ਜਾਂ
ਕਦੇ ਧੌਲਾ, ਕਦੇ ਧਨੌਲਾ, ਕਦੇ ਰੂੜੇ ਕੇ, ਇਹ ਸਾਰੇ ਮਸ਼ਹੂਰ ਨੇ। ਬਰੇਬਰ ਆਹ ਟਰਾਈ ਕਰਦਾ ਨੌਜਵਾਨ, ਆਹ ਜ਼ੋਰ ਲੱਗਦਾ ਮੇਰੇ ਮਿੱਤਰੋ ਵੀ ਜੇ ਜੱਗਾ ਦੋ ਜੱਫੇ ਲਾ ਗਿਆ ਤੇ ਦਸ ਹਜ਼ਾਰ, ਜੇ ਸਨੀ ਦੋ ਜੱਫੇ ਲਾ ਗਿਆ ਤਾਂ ਵੀ ਦਸ ਹਜ਼ਾਰ, ਜੇ ਜੱਗੂ ਦੋ ਜੱਫੇ ਲਾ ਗਿਆ ਤਾਂ ਵੀ ਦਸ ਹਜ਼ਾਰ, ਜੇ ਗੁਰਦਿੱਤ ਦੋ ਲਾ ਗਿਆ ਤੇ ਤਾਂ ਵੀ ਦਸ ਹਜ਼ਾਰ।
ਟੱਕਰ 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 ਚੱਲ ਗਿਆ ਸੈਦੋਵਾਲ ਚੱਕਰ, ਚੱਲ ਗਿਆ ਸੈਦੋਵਾਲ ਚੱਕਰ। ਸਮ ਸਨੀ ਨੇ ਜਿਹੜੇ ਮੌਕੇ ਤੇ ਵੀ ਤੁਹਾਡੇ ਨਾਲ ਕੁਲਦੀਪ ਸਿੰਘ ਜੀ, ਸਾਰੀ ਸੰਗਤ ਦਾ ਧੰਨਵਾਦ। ਇੱਕ ਵਾਰੀ ਤਾੜੀਆਂ ਜ਼ੋਰਦਾਰ ਮਾਰ ਦਿਓ ਕੁਲਦੀਪ ਸਿੰਘ ਹੁਣਾਂ ਵੱਲੋਂ, ਅਮਰੀਕ ਸਿੰਘ ਜੀ ਹੁਣਾਂ ਵੱਲੋਂ ਔਰ ਸਤਕਰਨ ਹੁਣਾਂ ਵੱਲੋਂ ਸਾਰੀ ਸੰਗਤ ਦਾ ਧੰਨਵਾਦ ਹੈ, ਜਿਹੜੇ ਮੌਕੇ ਤੇ ਵੀ ਨਾਲ ਖੜ ਜਾਂਦੇ ਆ ਔਰ ਵੱਡੇ ਵੱਡੇ ਸਟਾਰ ਆ ਗਏ ਆ ਸਾਹਮਣੇ। ਸਾਲ ਬਾਬੇ ਦੀ ਮਿਹਰ ਹੋਵੇਗੀ, ਫਿਰ ਧੁੰਮਾਂ ਪੈਣਗੀਆਂ। ਸਤਕਰਨ ਕਹਿੰਦਾ ਵੀ ਸਾਰੇ ਪਲੇਅਰਾਂ ਦਾ ਵਿਸ਼ੇਸ਼ ਤੌਰ ਤੇ ਧੰਨਵਾਦ ਹੈ, ਜਿਹੜੇ ਸਾਥੀ ਪਹਿਲੇ ਬੋਲ ਤੇ ਹੀ ਨਾਲ ਖੜੇ ਆ। ਸਤਕਰਨ ਕਹਿੰਦਾ ਵਿਸ਼ੇਸ਼ ਤੌਰ ਤੇ ਧੰਨਵਾਦ। ਆਓ ਵੇਖਣਾ ਵੀ ਪੁਰਤਗਾਲ ਵਾਲਾ ਕਾਲੇ ਸੰਗਿਆਰੇ ਨੇ ਚੱਕੇ ਜਾਮ, ਚੱਕੇ ਜਾਮ, ਚੱਕੇ ਜਾਮ। ਜਿੰਦਰਾ, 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 ਆ ਜੀਓ ਜਿੰਦਰਾ
ਜੀ ਜੀ ਉਹ ਜਿੰਦਰਾ, ਜਿੰਦਰ ਨੇ ਮੇਲਾ ਬਣਾਤਾ ਯਾਰ। ਪਹਿਲਾਂ ਇਹਨੂੰ ਪੋਲਾ ਜਿਹਾ ਵੇਖ ਕੇ ਬਹੁਤ ਪੈਂਦੇ।
ਰੁਪਈਆ ਕਹਿੰਦੇ ਜਿੰਦਰ ਦੇ ਲਈ ਪੁੱਜਿਆ, ਜਿੰਦਰ ਦੇ ਲਈ ਗੁਰਦਿੱਤਾ, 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 Tarzan, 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 Baahubali ਤੇ ਟਾਰਜ਼ਨ, ਬਾਹੂਬਲੀ ਤੇ ਟਾਰਜ਼ਨ, ਬਾਹੂਬਲੀ ਤੇ ਟਾਰਜ਼ਨ, ਬਾਹੂਬਲੀ। ਮੈਂ ਕਿਹਾ ਸੈਦੋਵਾਲ ਕੀ ਹੋਈ ਜਾਂਦਾ?
ਸਿਰਾ ਸਿਰਾ ਸਿਰਾ। ਆਓ ਸੈਦੋ ਕਹਿੰਦੇ ਬੱਲੇ ਬੱਲੇ ਕਰਵਾਤੀ ਹੈ ਗੁਰਦਿੱਤ ਨੇ, ਬੱਲੇ ਬੱਲੇ ਕਰਵਾਤੀ ਹੈ। ਇੱਕ ਹੋਰ ਲੱਗੇਗਾ ਗੁਰਦਿੱਤ ਦਾ ਉਧਰ। ਅਮਰੀਕ ਸਿੰਘ ਜੀ, ਸਤਕਰਨ ਕਹਿੰਦਾ ਦਸ ਹਜ਼ਾਰ ਦੇਵਾਂਗੇ ਤੇ ਜੌਂਡੀ
ਜਿਹੜੇ ਉਹ ਜੇਤੂ ਰਹੇ ਨੇ, ਕਾਲੇ ਸਿੰਘਾਂ ਦੀ ਟੀਮ, ਮੰਨੇ ਨਕੋਦਰ ਦੀ ਟੀਮ ਜੇਤੂ ਰਹੀ ਹੈ। ਸੈਕੰਡ ਸੈਦੋਵਾਲ ਹਾਂ ਇਹਦੇ ਬੈਸਟ ਖਿਡਾਰੀ
ਗੋਨੀ ਭਲਵਾਨ ਜੀ ਸਾਡੇ ਬੜੇ ਮਾਣ ਨਾਲ ਆਖਿਆ ਕਿੰਨੇ ਬਾਈ ਨੇ ਖੇੜਿਆਂ ਤੋਂ।
ਭੂਰੀ ਨੇ ਦਸਾਂ ਚੋਂ ਨੌ ਨੰਬਰ ਲਏ ਨੇ। ਛੰਨਾ ਵਾਲਾ ਭੂਰੀ ਅੱਜ ਦੇ ਮੇਲੇ ਦਾ ਬੈਸਟ ਰੇਡਰ ਹੈ।
ਅੱਠਾਂ ਚੋਂ ਤਿੰਨ ਸਨੀ ਕਾਲੇ ਸਿੰਘਾਂ ਦੇ ਹੈ, ਸੱਤਾਂ ਚੋਂ ਤਿੰਨ ਜੱਫੇ ਟਾਰਜਨ ਦੇ ਹੈ ਮੇਰੇ ਵੀਰੋ। ਗੁਰਦਿੱਤ ਵੈਸ, ਗੁਰਦਿੱਤ ਤੇ ਭੂਰੀ ਅੱਜ ਦੇ ਬੈਸਟ ਪਲੇਅਰ ਰਹੇ ਨੇ, ਇਹਨਾਂ ਨੂੰ ਮੁਬਾਰਕਬਾਦ ਹੈ, ਬਹੁਤ ਬਹੁਤ ਧੰਨਵਾਦ ਅਮਰੀਕ ਸਿੰਘ ਜੀ ਬੜੈਚ।